ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਰਾਜ ਕਰਨ ਸਿੰਘ, MBBS, MS ਆਰਥੋ, ਸੁਖਮਨੀ ਸਰਜੀਕਲ ਹਸਪੀਟਲ, ਪੰਡੋਰੀ ਰੋਡ, ਨੀਅਰ ਚਰਚ ਦੇ ਲਾਗੋਂ ਬੋਲ ਰਿਹਾ। ਸਾਰੇ ਗੁਰਦਾਸਪੁਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਖਾਲਸਾ ਪੰਥ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਹਸਪੀਟਲ 'ਚ ਕਿਹੜੀ-ਕਿਹੜੀ ਫੈਸਿਲਿਟੀਆਂ ਅਵੇਲੇਬਲ ਨੇ। ਜਿੱਦਾਂ ਹੁਣ ਮੈਂ ਐਜ਼ ਐਨ ਆਰਥੋਪੈਡਿਸ਼ਨ ਇੱਥੇ ਕੰਮ ਕਰ ਰਿਹਾ ਤੇ ਅਸੀਂ ਸਾਰੇ ਜਿੱਦਾਂ ਐਸਪੈਕਟ ਹੈਗੇ ਆ ਆਰਥੋ ਦੇ, ਸਾਰੇ ਕਵਰ ਕਰੀਦੇ ਆ। ਟਰਾਮਾ ਇੱਥੇ ਬਿਲਕੁਲ ਹੋ ਰਿਹਾ, ਜਿੱਦਾਂ ਕਿਸੇ ਕੋਈ ਦੀ ਹੱਡੀ ਟੁੱਟੀ ਹੈ, ਉਹਨੂੰ ਪਲਸਤਰ ਨਾਲ ਕਰਨਾ ਜਾਂ ਤੁਸੀਂ ਆਪਰੇਟ ਕਰਾਉਣਾ, ਈਵਨ ਜੁਆਇੰਟ ਰਿਪਲੇਸਮੈਂਟ ਵੀ, ਨੀ ਦੀ ਜੋੜ ਖਰਾਬ ਹੋ ਜਾਂਦੇ ਆ ਜਾਂ ਹਿਪ ਦਾ ਜੁਆਇੰਟ ਖਰਾਬ ਹੋ ਜਾਂਦਾ, ਉਹ ਰਿਪਲੇਸ ਕੀਤਾ ਜਾ ਸਕਦਾ। ਈਵਨ ਸਰਵਾਈਕਲ ਦੇ ਪੇਨ ਦੀ ਦਰਦ ਕੋਈ ਹੈਗੀ ਹੈ ਤੁਹਾਡੇ ਜਾਂ ਬੈਕ ਦੀ ਪੇਨ ਆ, ਉਹ ਅਸੀਂ ਟ੍ਰੀਟਮੈਂਟ ਕਰਦੇ ਆ। ਲਿਗਾਮੈਂਟਸ ਦੀ ਸੱਟ ਹੁੰਦੀਆਂ ਨੇ, ਜਿਨ੍ਹਾਂ ਦੀ ਕਈ ਸੰਗਲੀਆਂ ਟੁੱਟ ਜਾਂਦੀਆਂ ਨੇ, ਉਹਦਾ ਵੀ ਹੱਲ ਹੁੰਦਾ ਹੈ। ਸ਼ੂਗਰ ਦੇ ਮਰੀਜ਼ ਜਿਨ੍ਹਾਂ ਦੇ ਕਈ ਰੇਸ਼ੇ ਪੈ ਜਾਂਦੇ ਨੇ, ਜਿੱਦਾਂ ਪੈਰ 'ਚ ਰੇਸ਼ਾ ਪੈ ਗਿਆ, ਗਲੇ ਹੋ ਜਾਂਦੇ, ਗਲ ਜਾਂਦੇ ਨੇ ਅੰਗ, ਉਹਨਾਂ ਦਾ ਟ੍ਰੀਟਮੈਂਟ ਹੈ। ਜਾਂ ਕਈ ਬੱਚਿਆਂ ਦੇ ਪੈਰ ਜਿੱਦਾਂ ਟੇਢੇ ਹੁੰਦੇ ਨੇ ਜਮਾਂਦਰੂ, ਉਹਨਾਂ ਦਾ ਟ੍ਰੀਟਮੈਂਟ ਇੱਥੇ ਅਵੇਲੇਬਲ ਹੈ। ਇਸ ਤੋਂ ਇਲਾਵਾ ਜਿੱਦਾਂ ਆਰਥੋ ਦੇ ਸਾਡੇ ਕੋਲ ਸਾਰੇ ਟਾਈਪ ਦਾ ਟ੍ਰੀਟਮੈਂਟ ਇੱਥੇ ਅੰਡਰ ਵਨ ਰੂਫ ਹੀ ਅਵੇਲੇਬਲ ਹੈ ਸਾਡੇ। ਇਸ ਤੋਂ ਇਲਾਵਾ ਗਾਇਨੀ ਦਾ ਹਰ ਇੱਕ ਤਰ੍ਹਾਂ ਦਾ ਸਾਡੇ ਕੋਲ ਟ੍ਰੀਟਮੈਂਟ ਹੈ, ਸਰਜੀਕਲ ਆਪਰੇਸ਼ਨਸ ਦਾ ਹਰ ਇੱਕ ਤਰ੍ਹਾਂ ਦਾ ਟ੍ਰੀਟਮੈਂਟ ਹੈ। ਯੂਰੋਲੋਜੀ ਦੇ ਡਾਕਟਰ ਸਾਡੇ ਕੋਲ ਅਵੇਲੇਬਲ ਨੇ। ਕਿਸੇ ਦੇ ਕਿਡਨੀ ਸਟੋਨ ਹੋਏ ਜਾਂ ਕਿਡਨੀ ਦੀ ਪ੍ਰੋਬਲਮਸ ਹੋਣ, ਉਹ ਆਪਾਂ ਇੱਥੇ ਟ੍ਰੀਟਮੈਂਟ ਕਰਦੇ ਹਾਂ। ਤੇ and last but not the least, ਸਾਡੇ ਕੋਲ ਸਕਿਨ ਸਪੈਸ਼ਲਿਸਟ ਇੱਥੇ ਅਵੇਲੇਬਲ ਨੇ। ਸਕਿਨ ਦੀ ਕੋਈ ਬਿਮਾਰੀ ਹੋਏ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੇ ਕੋਲ ਹਰ ਟਾਈਮ ਸਕਿਨ ਦੇ ਸਪੈਸ਼ਲਿਸਟ ਵੀ ਅਵੇਲੇਬਲ ਨੇ। ਤੇ ਜੇ ਕਿਸੇ ਨੇ ਸਾਡੇ ਨਾਲ ਕੰਟੈਕਟ ਕਰਨਾ ਹੋਏ, ਮੋਬਾਈਲ ਨੰਬਰ ਅੱਗੇ ਪੱਟੀ ਤੇ ਚੱਲ ਰਿਹਾ ਹੈ ਤੇ ਸਾਨੂੰ ਡਾਇਰੈਕਟ ਕੰਟੈਕਟ ਕਰ।